ਛੋਟੇ ਤੋਂ ਛੋਟਾ ਸਾਈਜ਼ ਆ ਆ ਜੀ ਲੱਡੂ ਕੁ ਜਿੱਡਾ ਜਾਂ ਉਸ ਤੋਂ ਵੱਡੇ ਨੇ ਆ, ਤੇ ਵੱਡੇ ਤੋਂ ਵੱਡਾ ਸਾਈਜ਼ ਆ ਵਾਲਾ ਆ ਜੀ।
ਬੋਲਕ ਜਿੰਨਾ।
ਏਡੇ ਹੀ ਬਿੱਲ ਇਹਨੂੰ ਲੱਗਦੇ, ਬਹੁਤ ਵੱਡੇ ਵੱਡੇ ਬਿੱਲ ਨਹੀਂ ਲੱਗਦੇ। ਫਿਰ
ਸੌ ਤੋਂ ਜ਼ਿਆਦਾ ਹੀ ਹੈ ਜੀ, ਸੌ ਤੋਂ ਟੱਪਿਆ ਹੈ।
ਇਹ ਸ਼ਰਬਤ ਦੇ ਫਾਇਦੇ ਆ ਕਿ ਇੱਕ ਤਾਂ ਠੰਡਕ ਦਿੰਦਾ ਇਹ, ਪੇਟ ਨੂੰ ਜਿਹੜਾ ਡਿਸਟਰਬ ਹੋਇਆ ਨਾ, ਚਾਹੇ ਉਹ ਸਟ੍ਰੈਸ ਆ, ਚਾਹੇ ਪੇਟ ਦੇ ਕਰਕੇ ਕੋਈ ਇੰਡਾਈਜੈਸ਼ਨ ਆ, ਉਹਨੂੰ ਸੈੱਟ ਕਰਦਾ। ਤੇ ਜਿਹੜੇ ਲੂਜ਼ ਮੋਸ਼ਨ, ਜਿਹਨੂੰ ਅਸੀਂ ਡਾਇਰੀਆ ਕਹਿ ਦਿੰਦੇ ਆ, ਗਰਮੀ ਦੇ ਦਿਨਾਂ 'ਚ ਲੂ ਲੱਗਣ ਤੋਂ ਬਾਅਦ ਡਾਇਰੀਆ ਹੁੰਦਾ, ਇਹ ਤਾਂ ਹੀ ਇਸੇ ਮੌਸਮ 'ਚ ਪੱਕਦਾ ਆ, ਕੁਦਰਤ ਨੇ ਦਿੱਤਾ ਹੀ ਇਸ ਇਸੇ ਮੌਸਮ 'ਚ।
ਹੂੰ ਕਿਆ ਜੀ?
ਡਾਇਰੀਆ ਨੂੰ ਇਹ ਜੜ੍ਹ ਤੋਂ ਹੀ ਖਤਮ ਕਰ ਦਿੰਦਾ।
ਅੱਛਾ।
ਹਾਂ, ਉਹਦੇ ਲਈ ਸਾਨੂੰ ਖਾਕੀ ਗੋਲੀ ਜਾਂ ਕੋਈ ਹੋਰ ਮੈਡੀਸਿਨ ਲੈਣ ਦੀ ਲੋੜ ਨਹੀਂ ਜੇ ਸਾਡੇ ਕੋਲ ਬਿੱਲ ਆ।
ਜਿੰਨੇ ਕਿ ਇਹਨਾਂ ਨੇ ਦੱਸਿਆ ਨਾ ਉਹ ਬਣਾ ਕੇ ਸ਼ਰਬਤ ਜਾਂ ਪਾਊਡਰ, ਉਹਨੇ ਕੁ ਫਾਇਦੇ ਇਹਦੇ ਹੇਠਾਂ ਬਹਿਣ ਦੇ ਸਾਹ ਲੈਣ ਨਾਲ ਵੀ।
ਹੂੰ ਹਾਂ
ਕਹਿੰਦੇ ਸੀ ਬੂਟੀਆਂ ਜਿਹੜੀਆਂ ਉਹਨਾਂ ਨਾਲ ਲੁਕਮਾਨ ਹਕੀਮ ਨਾਲ ਗੱਲਾਂ ਕਰਦੀਆਂ ਸੀ,
ਗੱਲਾਂ ਕਰ।
ਹਾਂ
ਤੇ ਤੁਸੀਂ ਵੀ ਮਹਿਸੂਸ ਕਰੋਗੇ ਇੱਥੇ ਬਿੱਲ ਤੁਹਾਡੇ ਨਾਲ ਗੱਲਾਂ ਕਰਦਾ ਜਦੋਂ ਤੁਸੀਂ ਸਾਹ ਲੈਂਦੇ ਆ, ਤੁਹਾਨੂੰ ਇੱਕ ਵੱਖਰੀ ਸਮੈਲ ਆਉਣ ਡਈ। ਸ਼ੂਗਰ ਨੂੰ ਹਟਾਉਂਦਾ ਹੈ, ਸ਼ੋਰ
ਬੀ ਪੀ ਨੂੰ ਵੀ ਕੰਟਰੋਲ ਕਰਦਾ, ਸਹੀ ਕਰਦਾ, ਹਾਈ ਬੀ ਪੀ ਨੂੰ, ਹਾਂ,
ਬੀਪੀ ਬੈਲੈਂਸ ਕਰਦਾ, ਸ਼ੂਗਰ ਬੈਲੈਂਸ ਕਰੂ।
ਨਹੀਂ, ਵਧੇ ਨੂੰ ਇਹ ਬੈਲੈਂਸ ਕਰਦਾ ਕਿ ਘਟੇ ਨੂੰ?
ਹਾਂ, ਦੋਨਾਂ ਨੂੰ।
ਬੈਲੈਂਸ ਕਰ ਦਿੰਦਾ।
ਅੱਛਾ, ਜੇ ਕਿਸੇ ਦਾ ਬੀਪੀ ਵਧਿਆ ਤੇ ਉਹ ਥੱਲੇ ਬੈਠ ਜਵੇ ਇਹਦੇ।
ਜੇ ਹੇਠਾਂ ਹੈ ਤਾਂ ਤਾਂ ਆ ਜਾਓ।
ਦੁਪਹਿਰ ਦਾ ਇੱਕ ਵਜਾ ਆ ਦੋਸਤੋ, ਤੇ ਸਬੱਬੀ ਅੱਜ ਵੈਦ ਰਣਜੋਤ ਸਿੰਘ ਜੀ ਤੇ ਮੈਂ, ਅਸੀਂ ਦੋਏ ਜਾਣੇ ਆਏ ਆ ਪਿੰਡ ਜ਼ਹੂਰੇ ਸਵਾਮੀ ਜੀ ਦੇ ਕੋਲ। ਸਵਾਮੀ ਪਵਨ ਕੁਮਾਰ ਜੀ ਸਾਡੇ ਨਾਲ ਨੇ। ਸਵਾਮੀ ਜੀ ਸਾਨੂੰ ਕਹਿੰਦੇ ਵੀ ਆ ਜਾਓ, ਤੁਹਾਨੂੰ ਬਿੱਲ ਦੇ ਥੱਲੇ ਬਿਠਾ ਦਿਓ। ਹੁਣ ਆਹ ਜਿਹੜਾ ਤੁਸੀਂ ਦਰਖਤ ਪਿੱਛੇ ਸਾਡੇ ਦੇਖ ਰਹੇ ਆ ਨਾ, ਇਹ ਬਿੱਲ ਦਾ ਦਰਖਤ ਹੈ ਤੇ ਇਹ ਕਿੰਨਾ ਪੁਰਾਣਾ ਕਿੱਦਾਂ, ਸਾਰੀਆਂ ਗੱਲਾਂ ਸਵਾਮੀ ਜੀ ਆਪਾਂ ਨੂੰ ਦੱਸਣਗੇ। ਤੇ ਦੁਪਹਿਰੇ ਦਿੰਦੇ ਆ ਨਾ, ਟਿਕਿਆ ਦੁਪਹਿਰਾ ਆ, ਇੱਕ ਵੱਜਾ ਆ, ਆ ਨਾ ਸਿਖਰ ਤੇ ਸੂਰਜ, ਗਰਮੀ ਵੀ ਬੜੀ ਆ, ਮੈਨੂੰ ਤਾਂ ਆਈ ਹੋਈ ਹੈ।
ਹਾਂ
ਤੇ ਯਾਰ ਸਵਾਮੀ ਜੀ ਸਾਨੂੰ ਆ ਦਰਖਤ ਦੇ ਥੱਲੇ ਲੈ ਕੇ ਬੈਠੇ ਆ, ਅਸੀਂ ਥੱਲੇ ਬੈਠੇ ਆ ਪੁੰਜੇ। ਤੇ ਯਾਰ ਇਹ ਜਿਹੜਾ ਬਿੱਲ ਦਾ ਦਰਖਤ ਆ ਨਾ, ਇਹਦੀ ਆਪਣੀ ਮਹੱਤਤਾ ਆ ਪੰਜਾਬੀ। ਉਹ ਪਹਿਲੀ ਗੱਲ ਮੈਂ ਦੱਸ ਦਵਾਂ ਵੀ ਇਹ ਦਰਖਤ ਦੇਸੀ ਬਿੱਲ ਆ, ਜਿਹੜੀ ਸਾਡੀ ਦੇਸੀ ਹੁੰਦੀ ਸੀ, ਇਹਨੂੰ ਛੋਟੀਆਂ ਛੋਟੀਆਂ ਬਿੱਲਾਂ ਲੱਗਦੀਆਂ ਹਨਾ। ਛੋਟੇ ਤੋਂ ਛੋਟਾ ਸਾਈਜ਼ ਆ ਆ ਜੀ ਲੱਡੂ ਕੁ ਜਿੱਡਾ, ਤੇ ਥੋੜਾ ਜਿਹਾ ਉਸ ਤੋਂ ਵੱਡੇ ਨੇ ਆ, ਤੇ ਵੱਡੇ ਤੋਂ ਵੱਡਾ ਸਾਈਜ਼ ਆਹ ਵਾਲਾ ਆ ਜੀ ਬੌਲਕ ਜਿੰਨਾ ਹਨਾ ਬਸ।
ਹਾਂ, ਬੋਲਕ ਜਿੰਨਾ। ਹਾਂ,
ਸੋ ਏਡੇ ਹੀ ਬਿੱਲ ਇਹਨੂੰ ਲੱਗਦੇ, ਬਹੁਤ ਵੱਡੇ ਵੱਡੇ ਬਿੱਲ ਨਹੀਂ ਲੱਗਦੇ ਹੈਗੇ। ਸਵਾਮੀ ਜੀ, ਇਹ ਜਿਹੜੀ ਬਿੱਲ ਆ ਇਹ ਕਿੰਨੀ ਕੁ ਪੁਰਾਣੀ ਹੋਊਗੀ ਪਤਾ ਕੁਛ?
ਹਾਂਜੀ, ਇਹ ਜੀ ਮੇਰੇ ਬਜ਼ੁਰਗਾਂ ਨੇ ਵੀ ਦੱਸਿਆ ਵੀ ਪਹਿਲਾਂ ਦਾ ਹੀ ਆ।
ਅੱਛਾ, ਤੁਹਾਡੀ ਉਮਰ ਕਿੰਨੀ ਹੈ ਇਸ ਵੇਲੇ?
ਹਾਂਜੀ, ਮੇਰੀ ਪਚਾਸੀ ਹੈ।
ਪਚਾਸੀ ਬਾਪੂ ਜੀ ਫਿਰ ਤੁਹਾਡੀ ਉਮਰ ਆ ਤਾਂ ਫਿਰ?
ਸੌ ਤੋਂ ਜ਼ਿਆਦਾ ਹੀ ਹੈ ਜੀ, ਸੌ ਤੋਂ ਟੱਪਿਆ ਹੈ।
ਅੱਛਾ, ਤੁਸੀਂ ਬਚਪਨ ਤੋਂ ਇਦਾਂ ਦਾ ਹੀ ਦੇਖਿਆ?
ਹਾਂਜੀ।
ਨਹੀਂ, ਫਿਰ ਸੌ ਤੋਂ ਤਾਂ ਕਿਤੇ ਜ਼ਿਆਦਾ। ਤੁਹਾਡੇ ਬਜ਼ੁਰਗਾਂ ਨੇ ਕਿੱਦਾਂ ਕਦਾ ਦੇਖਿਆ ਸੀ ਇਹਨੂੰ?
ਹਾਂ, ਉਹਨਾਂ ਨੂੰ ਇੱਦਾਂ ਨਹੀਂ ਕਹਿੰਦੇ, ਮੇਰੇ ਤੋਂ ਪਹਿਲਾਂ ਦਾ ਲੱਗਾ।
ਅੱਛਾ।
ਹਾਂ, ਬਾਕੀ ਐਂ ਮੈਂ ਉਹ ਤਾਂ ਖੁੱਲ੍ਹ ਕੇ ਨਹੀਂ ਇੰਨਾ ਹੀ ਦੱਸਿਆ ਵੀ ਇਹ ਪਹਿਲਾਂ ਦਾ।
ਅੱਛਾ, ਉਹ ਦੱਸਦੇ ਹੋ ਕਾਫੀ ਪੁਰਾਣਾ ਹੈ।
ਹਾਂ, ਇੱਕ ਇਹ ਤੇ ਇੱਕ ਉਹ ਪੇਂਡੂ
ਹਾਂ, ਉਹ ਵੀ ਪੁਰਾਣਾ ਹੈ। ਅੱਛਾ, ਇਹ ਦੇਸੀ ਬਿੱਲ ਆ?
ਦੇਸ।
ਤੁਸੀਂ ਬਚਪਨ ਤੋਂ ਇਹਦੇ ਬਿੱਲ ਵਰਤਦੇ ਰਹੇ?
ਬਹੁਤ ਘੱਟ ਜੀ, ਪਹਿਲਾਂ ਤਾਂ ਕੋਈ ਗਿਆਨ ਹੀ ਨਹੀਂ ਸੀ ਇਹਦਾ।
ਅੱਛਾ।
ਤਾਂ ਸਾਡੇ ਇੱਕ ਬਜ਼ੁਰਗ ਹੀ ਸੀਗੇ, ਸਾਧੂ ਸੀ ਉਹ, ਅਤੇ ਆਯੁਰਵੇਦ ਯੂਨੀਵਰਸਿਟੀ ਬਨਾਰਸ ਪੜ੍ਹਾਉਂਦੇ ਸੀ।
ਹੂੰ। ਅੱਛਾ ਜੀ।
ਉਹਨਾਂ ਨੇ ਆਣ ਕੇ ਕੁਦਰਤੀ ਉਹ ਜੂਨ ਮਹੀਨੇ ਦੇ ਆਖਰ ਜਾਏ ਸੀ, ਅੱਜ ਕੱਲ੍ਹ 'ਚ ਹੀ ਆਏ ਸੀ।
ਅੱਛਾ ਜੀ।
ਇਹਨਾਂ ਦਾ ਸ਼ਰਬਤ ਬਣਾ ਕੇ ਸਾਨੂੰ ਪਿਲਾਇਆ ਸੀ, ਸਾਨੂੰ ਚੰਗਾ ਲੱਗਾ।
ਹੂੰ। ਇਹਦੇ ਸ਼ਰਬਤ ਦੇ ਕੀ ਕੀ ਫਾਇਦੇ ਰਹਿ ਜਾਂਦੇ ਆ? ਤੁਸੀਂ ਬੈ ਜੀ, ਤੁਸੀਂ ਦੱਸ ਦਿਓ ਫਿਰ ਇਹਦੇ ਸ਼ਰਬਤ ਦੇ ਕੀ ਫਾਇਦੇ ਆ?
ਆਹ ਬੈਦ ਜੀ ਨਾ ਕਰੋ ਜੀ ਗੱਲ।
ਇਹਦੇ ਭਾਜੀ ਸ਼ਰਬਤ ਦੇ ਫਾਇਦੇ ਇਹ ਆ ਕਿ ਇੱਕ ਤਾਂ ਠੰਡਕ ਦਿੰਦਾ ਇਹ, ਪੇਟ ਨੂੰ ਜਿਹੜਾ ਡਿਸਟਰਬ ਹੋਇਆ ਨਾ, ਚਾਹੇ ਉਹ ਸਟ੍ਰੈਸ ਆ, ਚਾਹੇ ਪੇਟ ਦੇ ਕਰਕੇ ਕੋਈ ਇੰਡਾਈਜੈਸ਼ਨ ਆ, ਉਹਨੂੰ ਸੈੱਟ ਕਰਦਾ। ਤੇ ਜਿਹੜੇ ਲੂਜ਼ ਮੋਸ਼ਨ ਜਿਹਨੂੰ ਅਸੀਂ ਡਾਇਰੀਆ ਕਹਿ ਦਿੰਦੇ ਆ, ਗਰਮੀ ਦੇ ਦਿਨਾਂ 'ਚ ਲੂਹ ਲੱਗਣ ਤੋਂ ਬਾਅਦ ਡਾਇਰੀਆ ਹੁੰਦਾ, ਇਹ ਤਾਂ ਹੀ ਇਸੇ ਮੌਸਮ 'ਚ ਪੱਕਦਾ ਆ, ਕੁਦਰਤ ਨੇ ਦਿੱਤਾ ਹੀ ਇਸ ਇਸੇ ਮੌਸਮ 'ਚ।
ਹੂੰ। ਡਾਈ।
ਡਾਇਰੀਆ ਨੂੰ ਇਹ ਜੜ੍ਹ ਤੋਂ ਹੀ ਖਤਮ ਕਰ ਦਿੰਦਾ।
ਅੱਛਾ ਜੀ।
ਹਾਂ, ਉਹਦੇ ਲਈ ਸਾਨੂੰ ਖਾਕੀ ਗੋਲੀ ਜਾਂ ਕੋਈ ਹੋਰ ਮੈਡੀਸਿਨ ਲੈਣ ਦੀ ਲੋੜ ਨਹੀਂ ਜੇ ਸਾਡੇ ਕੋਲ ਬਿੱਲ ਆ।
ਹੂੰ।
ਹਾਂ, ਇਹਨੂੰ ਅੱਖਾਂ ਬੰਦ ਕਰਕੇ ਬੰਦਾ ਵਿਸ਼ਵਾਸ ਕਰ ਸਕਦਾ ਇਹਦੇ 'ਤੇ ਔਰ ਇਹਨੂੰ ਯੂਜ਼ ਕਰ ਸਕਦਾ, ਕਿਉਂਕਿ ਬਿਲਵਾਦੀ ਚੂਰਨ, ਬਿਲਵਾਦੀ ਵਟੀ, ਇਹ ਕਲਾਸੀਕਲ ਮੈਡੀਸਿਨ ਦੇ ਵਿੱਚ, ਮਤਲਬ ਕਿ ਆਯੁਰਵੈਦ ਦੇ ਵਿੱਚ ਵਰਤੀਆਂ ਜਾਂਦੀਆਂ ਹੈ।
ਹੂੰ। ਹੂੰ। ਹੂੰ।
ਅਤੇ ਇਹ ਅਤੀਸਾਰ ਜਿੱਦਾਂ ਲਿਖਿਆ ਆ, ਅਤੀਸਾਰ ਕਹਿੰਦੇ ਆ ਜਦੋਂ ਲੂਜ਼ ਮੋਸ਼ਨ ਜ਼ਿਆਦਾ ਲੱਗ ਜਾਂਦੀ, ਉਹਨੂੰ ਠੀਕ ਕਰਦਾ, ਪੇਟ ਨੂੰ ਬੰਨ੍ਹਦਾ ਇਹ ਵਧੀਆ ਤਰੀਕੇ ਨਾਲ।
ਹੂੰ।
ਇਹ ਨਹੀਂ ਮਤਲਬ ਕਬਜ਼ ਕਰ ਦਿੰਦਾ, ਉਹ ਨਹੀਂ ਚੀਜ਼ ਹੈਗੀ, ਸਹੀ ਤਰੀਕੇ ਨਾਲ ਬੰਨ੍ਹ ਕੇ ਮੋਸ਼ਨ ਨੂੰ ਲੈ ਕੇ ਆਉਂਦਾ ਜਿਹੜਾ ਬਿਖਰ ਬਿਖਰ ਕੇ, ਮਤਲਬ ਪੇਟ ਨੂੰ ਜਦੋਂ ਸੈੱਟ ਕਰ ਦਿੱਤਾ ਤਾਂ ਮਨ ਆਪਣੇ ਆਪ ਹੀ ਇੰਨਾ ਸੈੱਟ ਹੋ ਜਾਂਦਾ। ਅਤੇ ਦੂਸਰਾ ਇਹਦੇ ਵਿੱਚੋਂ ਖੁਸ਼ਬੂ ਆਉਂਦੀ ਨੈਚੁਰਲ ਜੀ, ਉਹ ਵੀ ਇੱਕ ਨੈਚੁਰਲ ਫਰੈਗਰੈਂਸ ਜਿਹੜੀ ਆ ਉਹ ਵੀ ਡੋਪਾਮੀਨ ਨੂੰ ਹਿੱਟ ਕਰਦੀ ਆ, ਵਧੀਆ ਚੀਜ਼ ਆ। ਬਾਕੀ ਰਿਸਰਚ ਦਾ ਵਿਸ਼ਾ ਆ ਇਹ, ਕਿਉਂਕਿ ਪੰਜ ਹਜ਼ਾਰ ਸਾਲ ਪੁਰਾਣਾ ਆਯੁਰਵੈਦ ਆ, ਉਸ ਤੋਂ ਬਾਅਦ ਬਹੁਤੀਆਂ ਰਿਸਰਚਾਂ ਹੋਈਆਂ ਨਹੀਂ, ਜੋ ਉਦੋਂ ਦੇ ਲਿਖੇ ਹੋਆ ਉਹੀ ਚੀਜ਼ਾਂ ਆ। ਜੇ ਤੇ ਰਿਸਰਚਾਂ ਹੋਣ ਫਿਰ ਹੋਰ ਵੀ ਜਿਹੜੇ ਨਿਖਰ ਕੇ ਅੱਗੇ ਆਉਣਗੀਆਂ ਗੱਲਾਂ, ਪਰ ਇਹ ਪੇਟ ਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਸੈੱਟ ਕਰਦਾ ਹੈ।
ਹੂੰ। ਇਹਨੂੰ ਸ਼ਰਬਤ ਦੇ ਰੂਪ 'ਚ ਜਾਂ ਚੂਰਨ ਦੇ ਰੂਪ 'ਚ ਹੀ ਲੈਂਦੇ ਆ?
ਹਾਂਜੀ, ਚੂਰਨ ਤਾਂ ਕੱਚੇ ਦਾ ਬਣਦਾ, ਬਿਲਵਾਦੀ ਚੂਰਨ, ਅਤੇ ਉਹ ਕਲਾਸੀਕਲ ਫਾਰਮੂਲਾ ਆ।
ਹਾਂ। ਹਾਂ। ਹਾਂ।
ਅਤੇ ਚੂਰਨ ਜਿਹੜਾ ਆ ਆਪਣਾ ਜਿਹੜਾ ਸ਼ਰਬਤ, ਇਹ ਪੱਕੇ ਦਾ ਮਤਲਬ ਕਿ ਬਣਾਉਂਦੇ ਆ, ਪੱਕੇ ਨੂੰ ਕੱਢ ਲੈਂਦੇ ਆ ਤਾਂ ਫਿਰ ਉਹਦੇ ਵਿੱਚ ਪਾਣੀ ਪਾ ਕੇ ਤਾਂ ਮਿੱਠਾ ਪਾ ਕੇ ਜਿੱਦਾਂ ਸ਼ਰਬਤ ਬਣਾਈਦਾ ਬ੍ਰਹਮੀ ਦਾ, ਇੱਦਾਂ ਹੀ ਬਣਦਾ ਇਹ।
ਹਾਂ। ਹੂੰ।
ਅੱਛਾ ਬਾਪੂ ਜੀ, ਆਪਾਂ ਜਿੱਦਾਂ ਹੁਣ ਥੱਲੇ ਬੈਠੇ ਹਾਂ, ਚਲੋ ਇਹਦਾ ਸ਼ਰਬਤ ਤਾਂ ਦੁਨੀਆ ਬਹੁਤ ਪੀਂਦੀ ਆ, ਪਰ ਆ ਜਿਹੜਾ ਆ ਜਿਹੜਾ ਆ ਆ ਇਹ ਦੇਸੀ ਆ ਤੁਸੀਂ ਕਹਿੰਦੇ ਹਨਾ, ਵੀ ਇਹ ਮਿਲ ਜਾਂਦਾ ਪੰਜਾਬ 'ਚ ਜਾਂ ਹੁਣ ਇਹ ਖਤਮ ਹੀ ਆ, ਕਿੱਦਾਂ?
ਹਾਂਜੀ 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 ਹਾਂਜੀ
ਇਹ ਖਤਮ ਹੀ ਲਾ ਲਓ ਭਾਜੀ, ਬਹੁਤ ਘੱਟ ਹੀ ਹੋਣਾ,
ਬਹੁਤ ਘੱਟ ਆ, ਨਹੀਂ ਮਿਲਦੇ।
ਹੂੰ
ਕਿਉਂਕਿ ਜੇ ਸਾਡੇ ਪਿੰਡਾਂ ਵੱਲ ਵੀ ਹੁੰਦਾ ਜਾਂ ਕਿਤੇ ਹੁੰਦਾ ਤਾਂ ਫਿਰ ਅਸੀਂ ਇੱਥੇ ਕਾਹਤੋਂ ਆਉਂਦੇ? ਅਸੀਂ ਲੈਣ ਹੀ ਤਾਂ ਆਉਂਦੇ ਆ ਵੀ ਇੱਕ ਤਾਂ ਬੂਟੇ ਤਿਆਰ ਕਰੀਏ, ਦੂਸਰਾ ਇਹਦੇ ਬੈਨੀਫਿਟ ਜ਼ਿਆਦੇ ਆ, ਕਿਉਂਕਿ ਇਹ ਜੀ ਐਮ ਓ ਨਹੀਂ ਹੈਗਾ,
ਹੂੰ ਹੂੰ
ਇਹ ਜੈਨੇਟਿਕਲੀ ਮੋਡੀਫਾਈ ਨਹੀਂ ਕੀਤਾ ਹੋਇਆ, ਇਹ ਜਿੱਦਾਂ ਬਣਿਆ ਸੀ ਪਹਿਲਾਂ ਦਾ ਹੀ ਆ, ਨੇਟਿਵ ਜਿੱਦਾਂ ਕਹਿ ਲਓ, ਕੁਦਰਤੀ।
ਹੂੰ ਠੀਕ ਆ ਬਾਪੂ ਜੀ, ਇਹ ਜਿਹੜਾ ਬਿੱਲ ਆ, ਜਿੱਦਾਂ ਹੁਣ ਆਪਾਂ ਤੁਸੀਂ ਗੱਲ ਕਰਦੇ ਵੀ ਤੇ ਥੱਲੇ ਬੈਠਣ ਦੇ ਵੀ ਕੋਈ ਫਾਇਦੇ ਆ?
ਬਿਲਕੁਲ ਜੀ, ਬਿਲਕੁਲ।
ਅੱਛਾ, ਉਹ ਕਿੱਦਾਂ ਜੀ?
ਹਾਂ, ਜਿੰਨੇ ਕਿ ਇਹਨਾਂ ਨੇ ਦੱਸਿਆ ਨਾ ਉਹ ਬਣਾ ਕੇ ਸ਼ਰਬਤ ਜਾਂ ਪਾਊਡਰ, ਉਨੇ ਕੁ ਫਾਇਦੇ ਇਹਦੇ ਹੇਠਾਂ ਬਹਿਣ ਦੇ, ਸਾਹ ਲੈਣ ਨਾਲ ਵੀ।
ਹੂੰ ਹਾਂ, ਅੱਛਾ ਜੀ।
ਹਾਂ, ਉਹ ਕਾਰਨ ਇਹ ਆ, ਮੈਂ ਲੁਕਮਾਨ ਹਕੀਮ ਦੀ ਜੀਵਨੀ ਪੜ੍ਹੀ ਸੀ, ਕਹਿੰਦੇ ਸੀ ਬੂਟੀਆਂ ਜਿਹੜੀਆਂ ਉਹਨਾਂ ਨਾਲ ਲੁਕਮਾਨ ਹਕੀਮ ਨਾਲ ਗੱਲਾਂ ਕਰਦੀਆਂ ਸੀ।
ਗੱਲਾਂ ਕਰ।
ਹਾਂ,
ਅਤੇ ਤੁਸੀਂ ਵੀ ਮਹਿਸੂਸ ਕਰੋਗੇ ਇੱਥੇ ਬਿੱਲ ਤੁਹਾਡੇ ਨਾਲ ਗੱਲਾਂ ਕਰਦਾ ਜਦੋਂ ਤੁਸੀਂ ਸਾਹ ਲੈਂਦੇ ਆ, ਤੁਹਾਨੂੰ ਇੱਕ ਵੱਖਰੀ ਸਮੈਲ ਆਉਣ ਡਈ।
ਬਹੁਤ ਸਮੈਲ ਆ ਰਹੀ ਆ ਇਹਦੇ ਫੁੱਲ ਜਿਹੜੇ ਆ, ਤੁਸੀਂ ਤੁਹਾਨੂੰ ਤੁਸੀਂ ਫੁੱਲ ਦੇਖੋ ਧਿਆਨ ਨਾਲ ਇਹਦੇ ਇਹਦੇ ਫੁੱਲ ਬਹੁਤ ਸੋਹਣੇ ਆ ਤੇ ਫੁੱਲਾਂ ਚੋਂ ਮਹਿਕ ਬਹੁਤ ਸੋਹਣੀ ਆਉਂਦੀ ਆ।
ਹਾਂ, ਜੈਸਮੀਨ ਵਰਗੀ ਆ।
ਜੈਸਮੀਨ,
ਹਾਂ
ਹਾਂ,
ਹਾਂ ਦੇਖ,
ਇਹ ਪੱਤਿਆਂ 'ਚੋਂ ਵੀ ਆਉਂਦੀ ਹੈ ਜੀ।
ਹਾਂ, ਪੱਤਿਆਂ 'ਚ ਪੱਕੇ, ਉਹ ਬਿੱਲ 'ਚੋਂ ਵੀ ਆਉਂਦੀ ਆ।
ਹਾਂ, ਬਿੱਲ 'ਚੋਂ ਵੀ ਆਉਂਦੀ ਹੈ।
ਹਾਂ ਜੀ, ਆ ਬਿੱਲ ਚੋਂ ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਪੱਕੇ ਹੋਏ ਚੋਂ,
ਹਾਂ ਹਾਂ,
ਹਾਂ,
ਕਿ ਬਿੱਲ 'ਚੋਂ ਵੀ ਆਉਂਦੀ।
ਬਹੁਤ ਵਧੀਆ ਖੁਸ਼ਬੂ ਆ ਰਹੀ ਹੈ।
ਇਹੀ ਉਹ ਡੋਪਾਮੀਨ ਨੂੰ ਹਿੱਟ ਕਰਦੀ ਆ ਭਾਜੀ, ਉਹ ਨੈਚੁਰਲ ਕਰਦੀ ਆ।
ਹੂੰ
ਅੱਜ ਕੱਲ੍ਹ ਤਾਂ ਉਹ ਦੂਸਰੇ ਬਣਾਤੇ ਨਾ ਆਰਟੀਫਿਸ਼ੀਅਲ, ਉਹ ਲਾਉਂਦੇ ਆ ਤਾਂ ਉਹਨਾਂ ਸੁੰਘਦੇ ਬੰਦੇ ਨੂੰ ਲੱਗਦਾ ਵੀ ਹਾਂ ਮੂਡ ਸੈੱਟ ਹੋਇਆ।
ਹੂੰ ਹੂੰ ਹੂੰ
ਇਹ ਨੈਚੁਰਲੀ ਕਰੀ ਜਾਂਦੇ ਆ ਇਹ। ਸੋ ਅੱਗੇ ਬਜ਼ੁਰਗ ਇੱਦਾਂ ਪੈਂਦੇ ਹੁੰਦੇ ਸੀਗੇ, ਅੱਗੇ ਕਿਹੜਾ ਏਸੀ ਹੁੰਦੇ ਸੀ, ਇੱਦਾਂ ਥੱਲੇ ਪੈ ਜਾਣਾ।
ਅੱਛਾ, ਜਾਣੀ ਆਪਾਂ ਇਹਦੀ ਸ- ਹਵਾ ਲਈਏ, ਸਾਹ ਲਈਏ ਤੇ ਉਹ ਵੀ ਸਾਨੂੰ ਫਾਇਦਾ ਪਹੁੰਚਾਉਂਦੀ।
ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ ਬਾਪੂ ਜੀ, ਰੁੱਖਾਂ ਦਾ ਜਦੋਂ ਆਪਾਂ ਥੱਲੇ ਬੈਠਦੇ ਹਾਂ, ਰੁੱਖਾਂ ਦੇ ਕੋਲ ਬਹਿੰਦੇ ਹਾਂ, ਰੁੱਖਾਂ ਦੇ ਨਾਲ ਗੱਲਾਂ ਕਰਦੇ ਹਾਂ,
ਹਾਂਜੀ ਹਾਂ,
ਤੁਸੀਂ ਕਹਿਣਾ ਕਿੱਦਾਂ ਦੀਆਂ ਗੱਲਾਂ ਲੱਗੀ ਕਰਨ, ਗੱਲਾਂ ਕਰਦੇ ਰੁੱਖਾਂ ਨਾਲ।
ਨਹੀਂ,
ਬਾਪੂ ਜੀ, ਇਹਦਾ ਬੰਦੇ ਦੇ ਮਨ 'ਤੇ ਜਾਂ ਬੰਦੇ ਦੇ ਉੱਤੇ ਕਹਿ ਲਈਏ ਵੀ ਇਹਦੀ ਸਾਈਕੋਲੋਜੀ 'ਤੇ ਕੋਈ ਇਹਦੀਆਂ ਫੀਲਿੰਗਸ 'ਤੇ ਅਸਰ ਪੈਂਦਾ?
ਫਿਰ ਪੂਰਾ ਪੈਂਦਾ ਜੀ, ਉਹੀ ਤਾਂ ਗੱਲਾਂ ਆ।
ਹੂੰ
ਇਹ ਮੂੰਹੋਂ ਸਾਡੇ ਮੂੰਹੋਂ ਜੀਭ ਨਾਲ ਤਾਂ ਨਹੀਂ ਬੋਲਦਾ, ਤੁਹਾਡੇ ਮਾਈਂਡ ਨੂੰ ਦੱਸਦਾ ਵੀ ਮੈਨੂੰ ਆਹ ਸਮੈਲ ਆਈ ਆ, ਮੈਨੂੰ ਆਹ ਸ਼ਾਂਤੀ ਆਈ ਆ।
ਹੂੰ ਹੂੰ
ਸਾਡਾ ਦਿਮਾਗ ਹੀ ਸਾਨੂੰ ਦੱਸਦਾ। ਤਾਂ ਇੱਥੇ ਤੁਸੀਂ ਹੁਣੇ ਹੀ ਬਹਿ ਕੇ ਇੱਥੇ ਕੁਝ ਚਿਰ ਦੇਖੋ, ਪਹਿਲਾਂ ਨਾਲੋਂ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰੋ।
ਬਾਕੀ ਮੈਂ ਥੋੜ੍ਹੀ ਜਿਹੀ ਗੱਲ ਜੋੜਨੀ ਚਾਹੁੰਦਾ ਆ, ਉਹ ਜਿੱਦਾਂ ਵਾਈਲਡ ਆਈਲਸ ਕਰਕੇ ਨਾ ਇੱਕ ਬ੍ਰਿਟੇਨ ਦੀ ਇੱਕ ਡਾਕੂਮੈਂਟਰੀ ਆ, ਕਾਫੀ ਬਜ਼ੁਰਗ ਹੋ ਗਿਆ, ਅਠਾਸੀ ਸਾਲ ਉਮਰ ਆ ਉਹਨਾਂ ਦੀ।
ਹੂੰ ਹੂੰ
ਉਹ ਵਾਈਲਡ ਲਾਈਫ ਦੇ ਉੱਤੇ ਹੀ ਉਹਨਾਂ ਨੇ ਮਤਲਬ ਕੀਤੀਆਂ ਆਪਣੀਆਂ ਡਾਕੂਮੈਂਟਰੀਜ਼।
ਹੂੰ
ਉਹਦੇ ਵਿੱਚ ਜਿਹੜੀਆਂ ਬੂਟਿਆਂ ਦੇ ਨਾਲ ਉਹਨਾਂ ਨੇ ਕਮਿਊਨੀਕੇਸ਼ਨ ਜਾਂ ਕੀਤਾ ਨਾ ਵੀ ਜਾਨਵਰਾਂ ਦਾ ਤੇ ਮਨੁੱਖ ਦਾ ਕੀ ਰਿਸ਼ਤਾ ਅਸਲ ਦੇ ਵਿੱਚ, ਇਹ ਆਪਣੇ ਜੜ੍ਹਾਂ ਦੇ ਥੱਲਿਓਂ ਨਾ ਚੈਨਲਸ ਆ ਇਹਨਾਂ ਦੇ, ਉਹ ਚੈਨਲਸ ਡਿਵੈਲਪ ਹੋਏ ਹੋਆ ਸਾਰੇ, ਮਤਲਬ ਕਿ ਬ੍ਰਹਿਮੰਡ ਦੇ ਵਿੱਚ ਪਹੁੰਚੇ ਹੋਆ ਇਹਨਾਂ ਦੇ।
ਹੂੰ ਹੂੰ
ਉਹ ਪੂਰਾ ਥ੍ਰੀ ਡੀ ਐਨੀਮੇਸ਼ਨ ਨਾਲ ਦਿਖਾਉਂਦੇ ਆ ਉਹ, ਉਹਨਾਂ ਜ਼ਿਆਦਾ ਵਧੀਆ ਤਰੀਕੇ ਨਾਲ ਬੰਦਾ ਸਮਝਦਾ। ਐਮਾਜ਼ੋਨ ਦੇ ਉੱਤੇ ਉਹਨਾਂ ਦੀ ਵਾਈਲਡ ਆਈਲਸ ਕਰਕੇ ਤੁਸੀਂ ਦੇਖ ਵੀ ਸਕਦੇ ਐਪੀਸੋਡ ਆ।
ਹੂੰ
ਉਹ ਜਦੋਂ ਮੈਂ ਦੇਖੇ ਤਾਂ ਬਹੁਤ ਜ਼ਿਆਦਾ ਮਤਲਬ ਇੱਕ ਥ੍ਰੀ ਡੀ ਨਾਲ ਫਿਰ ਬੰਦੇ ਦਾ ਅੱਖਾਂ ਖੁੱਲ੍ਹਦੀਆਂ, ਦਿਮਾਗ ਖੁੱਲ੍ਹਦਾ ਵੀ ਵਾਕਈ ਕਿੱਦਾਂ ਮਤਲਬ ਇਹ ਕਮਿਊਨੀਕੇਸ਼ਨ ਕਰਦੇ ਆ ਅਸਲ ਦੇ ਵਿੱਚ। ਕੀ ਕਰਦੇ ਆ ਜਦੋਂ ਮੰਨ ਲਓ ਕਿ ਕਿੱਦਾਂ ਹੁਣ ਇਹ ਇਫੈਕਟ ਕਰਦੇ, ਜਿੱਦਾਂ ਬਾਬਾ ਜੀ ਨੇ ਸਾਇੰਟੀਫਿਕਲੀ ਕਿੱਦਾਂ ਪ੍ਰੂਵ ਕੀਤਾ ਜਾ ਸਕਦਾ ਕਿ ਜਿੱਦਾਂ ਜਦੋਂ ਇਹਨੂੰ ਸੁੰਡੀ ਪੈਂਦੀ ਹੈ ਮੰਨ ਲਓ, ਜਿਹੜੇ ਆਲੇ ਦੁਆਲੇ ਇਹਦੇ ਟੌਕਸਿਨ ਨੂੰ ਦੂਰ ਕਰਨ ਵਾਲੇ ਬੂਟੇ ਹੋਣਗੇ, ਕੋਈ ਨਿੰਮ ਹੋ ਗਈ ਐਂਟੀਬਾਡੀ ਜਾਂ ਹਲਦੀ ਹੋਈ ਇਹਦੇ ਜੜ੍ਹਾਂ 'ਚ, ਉਹਨੇ ਇਹਦੀਆਂ ਜੜ੍ਹਾਂ ਦੇ ਵਿੱਚ ਭਾ ਭਰ ਕੇ ਇਹਦੇ ਪੱਤਿਆਂ ਦੇ ਵਿੱਚ ਉਹ ਦੇਖ ਲਓ ਟਰਾਂਸਫਰ ਕਰਨੀ ਆ, ਉਹਨਾਂ ਕੀੜਾ ਮਰ ਜਾਂਦਾ ਦੇਖ ਲਓ।
ਹਾਂ, ਕਰਦੇ ਆ। ਇਹ ਬੂਟੇ ਜਿਹੜੇ ਇੱਕ ਦੂਏ ਦੇ ਕਰਦੇ ਆ।
ਇਹਨੂੰ ਕਹਿੰਦੇ ਨੈਚੁਰਲ ਹੀਲਿੰਗ ਪ੍ਰੋਸੈਸ ਜੰਗਲ ਦਾ, ਫੋਰੈਸਟ ਦਾ।
ਹੂੰ
ਨਹੀਂ ਤਾਂ ਇੱਦਾਂ ਤਾਂ ਮਾਰ ਪੈ ਜੇ ਜਿੱਦਾਂ ਚਿੱਟੀ ਸੁੰਡੀ ਪਈ ਸੀ, ਪਰ ਜੰਗਲ 'ਚ ਨਹੀਂ ਇੱਦਾਂ ਪੈਣੀ।
ਤੁਸੀਂ ਮਹਿਸੂਸ, ਕਿਉਂਕਿ ਤੁਸੀਂ ਕੁਦਰਤ ਦੇ ਕੋਲ ਰਹਿੰਦੇ ਆ ਤੇ ਤੁਹਾਡੇ ਕੋਲ ਕੁਦਰਤ ਨੇ ਬਹੁਤ ਸਾਰੇ ਜਿਹੜੇ ਦਰਖਤ ਆ, ਖਾਸ ਤੌਰ ਤੇ ਜਿਹੜੀ ਤੁਹਾਡੀ ਇਹ ਇਹਨੂੰ ਹੁਣ ਮੈਂ ਕੀ ਕਵਾਂ ਵੀ ਜਿਹੜੀ ਕੁਦਰਤ ਦੀ ਇਹ ਗੋਦ ਦੇ ਵਿੱਚ ਆ ਤੁਸੀਂ, ਇਸ ਗੋਦ ਦੇ ਵਿੱਚ ਦੋ ਦਰਖਤ ਬਹੁਤ ਖਾਸ ਆ, ਇੱਕ ਇਹ ਬਿੱਲ ਤੇ ਦੂਸਰਾ ਉਹ ਤੇਂਦੂ ਜਿਹੜਾ ਆ।
ਹਾਂਜੀ, ਇਹ ਗੁੱਲਰ ਵੀ ਘੱਟ ਨਹੀਂ ਜੀ।
ਹਾਂ, ਗੁੱਲੜ ਵੀ ਘੱਟ ਨਹੀਂ, ਇਹ ਬੜੇ ਖਾਸ ਨੇ।
ਹੂੰ
ਪਰ ਇਹ ਤਾਂ ਦੋਨੇ, ਗੁੱਲੜ ਤਾਂ ਫਿਰ ਵੀ ਹੈਗਾ ਆ, ਮਤਲਬ ਇਹ ਦੋ ਬੜੇ ਖਾਸ ਆ ਕਿਉਂਕਿ ਪੁਰਾਤਨ ਵੀ ਬਹੁਤ ਨੇ
ਹਾਂ ਹਾਂਜੀ
ਹੂੰ
ਤੇ ਲੋਕ ਦੂਰੋਂ ਦੂਰੋਂ ਇਹਨਾਂ ਨੂੰ ਦੇਖਣ ਵੀ ਆਉਂਦੇ ਆ, ਹਨਾ।
ਹਾਂਜੀ ਹਾਂਜੀ
ਤੇ ਇਹ ਜਿਹੜਾ ਮਤਲਬ ਤੁਸੀਂ ਇਹਨੂੰ ਮਹਿਸੂਸ ਕਰਦੇ ਰਹੇ ਆ ਦਰਖਤ ਨੂੰ ਇਦਾਂ ਹਮੇਸ਼ਾ, ਜਿੱਦਾਂ ਜਿੰਨਾ ਚਿਰ ਵੀ ਤੁਸੀਂ ਜਦੋਂ ਵੀ ਇਹਦੇ ਕੋਲ ਆ?
ਹਾਂ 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 ਹੈ।
ਅੱਛਾ ਜੀ।
ਮੈਂ ਤਾਂ ਇੱਥੋਂ ਤਾਂ ਹੀ ਹਾਂ ਜੀ, ਵੀ ਉੱਥੇ ਗਏ ਸੀਗੇ ਜੀ ਭੁਵਨੇਸ਼ਵਰ ਆ, ਜਿੱਥੋਂ ਰਾਮਚੰਦਰ ਜੀ ਨੇ ਚੜ੍ਹਾਈ ਕੀਤੀ ਸੀ।
ਜੀ।
ਤਾਂ ਉੱਥੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ, ਇਹਨੂੰ ਪੱਤੇ ਤੋੜ ਕੇ ਪਾਉਂਦੇ ਆ ਜੀ ਸ਼ਿਵਾਂ ਸ਼ਿਵ ਜੀ ਤੇ, ਤੇ ਉਹ ਇੰਨਾ ਕੁ ਸ਼ਿਵਾਂ ਦੀ ਆ ਉਹ ਪਿੰਡੀ
ਹੂੰ ਹੂੰ
ਜੀ
ਇੰਨੀ ਕੁ ਉੱਚੀ ਹੋਊਗੀ, ਉਹ ਲੋਕ ਆ ਪੱਤੇ ਇਹਦੇ ਚਾੜ ਚਾੜ ਕੇ ਤਾਂ ਢੱਕ ਦਿੰਦੇ, ਛੇਤੀ ਹੋ ਜਾਂਦੇ, ਬਹੁਤ ਰਸ਼ ਰਹਿੰਦਾ, ਉਹ ਇਕੱਠੇ ਕਰਕੇ ਚਾਦਰ ਨਾਲ ਛੱਡ ਦਿੰਦੇ। ਤਾਂ ਮੈਂ ਹੀ ਕਿਹਾ ਸੀਗਾ, ਮੈਂ ਕਿਹਾ ਨਾ ਧੋ ਕੇ ਸੁਕਾ ਕੇ ਪਾਊਡਰ ਬਣਾ ਕੇ ਪ੍ਰਸ਼ਾਦ ਦਓ ਤਾਂ ਲੋਕਾਂ ਨੂੰ,
ਹੂੰ
ਸ਼ੂਗਰ ਨੂੰ ਹਟਾਉਂਦਾ ਹੈ।
ਅੱਛਾ,
ਹਾਂ,
ਹੂੰ
ਬਿੱਲ ਸ਼ੂਗਰ ਤੋਂ ਵੀ ਅਕਸੀਰ ਹੈ।
ਸ਼ੋਰ
ਬੀਪੀ ਨੂੰ ਵੀ ਕੰਟਰੋਲ ਕਰਦਾ, ਸਹੀ ਕਰਦਾ, ਹਾਈ ਬੀਪੀ ਨੂੰ, ਹਾਂ
ਬੀਪੀ ਬੈਲੈਂਸ ਕਰਦਾ।
ਅੱਛਾ, ਕਿੱਦਾਂ ਬੈਲੈਂਸ ਕਰਦਾ ਇਹ?
ਬੈਲੈਂਸ ਕਰ ਦਿੰਦਾ।
ਇਹ ਹਵਾ ਲਾਉਣ ਵੀ।
ਖਾਣ ਨਾਲ ਹੀ ਜਾਂ ਹਵਾ ਲੈਣ? ਅੱਛਾ ਅੱਛਾ, ਜੇ ਕਿਸੇ ਦਾ ਬੀਪੀ ਵਧਿਆ ਹੋਵੇ?
ਹਾਂ ਹਾਂ, ਤਾਂ ਵੀ ਬੈਲੈਂਸ ਕਰੂ, ਸ਼ੂਗਰ ਬੈਲੈਂਸ ਕਰੂ।
ਨਹੀਂ, ਵਧੇ ਨੂੰ ਇਹ ਬੈਲੈਂਸ ਕਰਦਾ ਕਿ ਘਟੇ ਨੂੰ?
ਹਾਂ, ਦੋਨਾਂ ਨੂੰ।
ਬੈਲੈਂਸ ਕਰ ਦਿੰਦਾ।
ਅੱਛਾ, ਜੇ ਕਿਸੇ ਦਾ ਬੀਪੀ ਵਧਿਆ ਤੇ ਉਹ ਥੱਲੇ ਬੈਠ ਜਵੇ ਇਹਦੇ।
ਜੇ ਹੇਠਾਂ ਤਾਂ ਤਾਂ ਆ ਜਾਊ।
ਹੂੰ, ਤੇ ਜੇ ਤਾਂ ਆ ਥੱਲੇ ਆ ਜੀ, ਬੈਲੈਂਸ ਕਰ ਦੂ।
ਹੂੰ।
ਅੱਛਾ।
ਇੱਦਾਂ ਹੀ ਸ਼ੂਗਰ ਆ। ਆਮ ਦਵਾਈਆਂ ਤਾਂ ਹੈਗੀਆਂ ਨਾ ਭਈ ਜਾਂ ਘਟਾਉਂਦੀਆਂ ਜਾਂ ਵਧਾਉਂਦੀਆਂ, ਇਹ ਬੈਲੈਂਸ ਕਰਦੀ।
ਹੂੰ ਹੂੰ
ਇਹਦਾ ਤਾਂ ਮੈਨੂੰ ਪੂਰਾ ਯਕੀਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਹੂੰ
ਹਾਂ, ਇੱਦਾਂ ਹੀ ਅਰਜਨ ਆ।
ਅਰਜਨ ਦਾ ਬੂਟਾ ਵੀ ਇਦਾਂ ਹੀ ਆ। ਉਹ ਇਕੱਲਾ ਵਧੇ ਤੇ ਨਹੀਂ ਗਾ, ਉਹ ਘਟੇ ਨੂੰ ਵੀ ਸਹੀ ਕਰਦਾ।
ਹੂੰ
ਅੱਛਾ, ਮੇਰਾ ਇਹ ਹੁਣ ਵਿਸ਼ਵਾਸ ਬਣ ਗਿਆ ਜੀ ਕਿ ਜਿੰਨੇ ਅਸੀਂ ਪੌਦਿਆਂ ਦਾ ਪਾਊਡਰ ਬਣਾ ਕੇ ਜਾਂ ਸ਼ਰਬਤ ਬਣਾ ਕੇ ਲੈਂਦੇ ਹਾਂ, ਓਨੇ ਉਹਦੇ ਕੋਲ ਸਾਹ ਲੈਣ ਨਾਲ ਵੀ ਸਾਨੂੰ ਫਾਇਦੇ ਹੁੰਦੇ,
ਹੂੰ।
ਹੂੰ।
ਕਿਉਂਕਿ ਇਹ ਸਾਨੂੰ ਦੱਸਦਾ ਹੁਣ ਇਹਦੀ ਸਮੈਲ ਆ ਰਹੀ ਆ,
ਹਾਂ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ, ਕਦੇ ਬੈਠੇ।
ਉਹ ਸਾਡੇ ਦਿਮਾਗ ਸਾਡੇ ਦਿਮਾਗ ਨੂੰ ਖੁਸ਼ ਜਿਹਾ ਕਰਨ ਡਈ ਹੈ। ਇਹਦਾ ਮਤਲਬ ਉਹਨੂੰ ਰਿਲੀਫ ਮਿਲ ਰਹੀ ਹੈ, ਅਸਰ ਹੈਗਾ।
ਹਾਂ, ਖੁਸ਼ ਕਰ ਰਹੀ। ਹੂੰ ਹੂੰ।
ਰਿਲੈਕਸ ਤਾਂ ਹੁੰਦਾ ਬੰਦਾ ਗਰੀਨਰੀ ਦੇਖ ਕੇ, ਬੂਟਿਆਂ ਕੋਲ ਬਹਿ ਕੇ।
ਹਾਂ
ਤੇ ਜਿਹੜਾ ਬੰਦਾ ਸਟ੍ਰੈਸ 'ਚ ਹੈ, ਜਿਹੜਾ ਬੰਦੇ ਨੂੰ ਸਮੱਸਿਆ ਲੱਗ ਰਹੀ ਆ, ਦੁਖੀ ਜ਼ਿਆਦਾ ਆ, ਉਹ ਬੰਦਾ ਬਿੱਲ ਦੇ ਥੱਲੇ ਬੈਠੇ ਹੈ।
ਹਾਂ ਹਾਂ, ਬਹਿ ਜਾਏ ਜਿੰਨਾ ਟਾਈਮ ਲੱਗੇ, ਐਨ ਇਕਾਂਤ ਮਨ ਹੋ ਕੇ ਤੇ ਬਹਿ ਜਾਏ,
ਬਿਲਕੁਲ।
ਵਾਹ।
ਸਹੀ ਹੈ।
ਹੂੰ, ਵਾਹ ਜੀ ਵਾਹ।
ਆ ਹੁਣ ਬਾਬਾ ਜੀ ਦੀ ਉਮਰ ਦੇਖ ਲਓ ਕਿੰਨੀ ਹੋ ਗਈ ਆ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ।
ਬਹੁਤ ਵੱਡੀ ਗੱਲ ਆ।
ਹਾਂ, ਇਹ ਨਾ ਡੰਡਾ ਫੜਦੇ ਨੇ, ਨਾ ਇਹਨਾਂ ਨੂੰ ਕੋਈ ਸਿਹਤ ਦੀ ਦਿੱਕਤ ਆ।
ਆ ਮੈਂ ਕਿਹਾ ਜੀ ਆ ਮੇਰੇ ਨਾਲ ਇਹਨਾਂ ਨੇ ਮਤਲਬ ਕਿ ਚਾਰ ਪੰਜ ਕਿੱਲੋ, ਪੰਜ ਕਿੱਲੋ ਤਾਂ ਮੇਰੇ ਨਾਲ ਸ਼ਤਾਵਰ ਪਟਾਈ, ਫੇਰ ਇਹਨਾਂ ਨੇ ਬਾਅਦ ਚ ਹੁਣ ਫੇਰ ਪੱਟੀ, ਫੇਰ ਇਹਨਾਂ ਨੇ ਮੈਨੂੰ ਲੱਗਦਾ ਵੀ ਉਹ ਦਸ ਕਿੱਲੋ ਦਾ ਘੱਟੋ ਘੱਟ ਬਿੱਲ ਹੋਣੇ ਜਿਹਨਾਂ ਦਾ ਸ਼ਰਬਤ ਬਣਾਇਆ, ਜਿਹੜਾ ਅਸੀਂ ਪੀ ਕੇ ਹਟੇ, ਆਪ ਬਣਾਇਆ ਇਹਨਾਂ ਨੇ।
ਹੂੰ। ਹਾਂ
ਇਸ ਉਮਰ ਦੇ ਵਿੱਚ ਵੀ ਇੰਨੀ ਹਿੰਮਤ।
ਹਾਂ, ਕੰਮ ਆਪ ਕਰ ਲੈਂਦੇ ਨੇ ਔਰ ਐਕਟਿਵ ਨੇ ਪੂਰੇ।
ਹੋਰ ਹੋਰ ਲੈ ਪੂਰਾ ਦੇਖ ਲਓ ਦਾ ਕਿੱਡਾ ਜੰਗਲ ਲੱਗਾ ਆ, ਇਹਨਾਂ ਨੇ ਆਪਣੇ ਹੱਥੀਂ ਲਾਇਆ ਸਾਰਾ ਇਹ।
ਹੂੰ
ਇਹ ਮੈਨੂੰ ਇਹਨਾਂ ਨੇ ਉਤਸ਼ਾਹਤ ਕੀਤਾ ਜੀ।
ਹਾਂ,
ਮੇਰੇ ਦਿਮਾਗ 'ਚ ਆਇਆ ਵੀ ਇਹ ਜਿਹੜੇ ਬਜ਼ੁਰਗਾਂ ਨੇ ਲਾਏ ਆ ਔਰ ਹੋਰ ਕਿਤੇ ਹੈ ਨਹੀਂ, ਇਹਦਾ ਕਾਰਨ ਹੈ ਕੋਈ।
ਦੇਖ ਲਓ।
ਹੂੰ।
ਉਹ ਵੀ ਇੱਧਰ ਨੂੰ ਲੱਗ ਪਿਆ, ਕਿਸੇ ਸਿਆਣੇ ਨੂੰ ਪੁੱਛਣਾ, ਉਹਨੇ ਹੋਰ ਬੂਟਾ ਦੱਸ ਦੇਣਾ, ਵੱਧਦਾ ਗਿਆ। ਮੈਨੂੰ ਜਿਹੜੇ ਆ ਬੂਟੇ ਦਾ ਕਹਿਣਾ ਉਹ ਲੈ ਕੇ ਇੱਥੇ ਲਾਉਣ ਲੱਗ ਪੈਣਾ, ਮੇਰਾ ਵੀ ਸ਼ੌਕ ਵੱਧਦਾ ਗਿਆ।
ਆਹ ਦੇਖੋ, ਆਹ ਥੱਲੇ ਵੀ ਇਹਦੇ ਫੁੱਲ ਕਾਫੀ ਡਿੱਗੇ ਹੋਏ ਆ,
ਹਾਂ
ਹੂੰ।
ਪਰ ਇਹ ਉਹ ਫੁੱਲ ਆ ਜਿਹੜੇ ਮਤਲਬ ਅੱਗੋਂ ਫਲ ਨਹੀਂ ਬਣ ਸਕਿਆ।
ਹਾਂਜੀ ਹਾਂਜੀ
ਇੱਕ ਅੱਛਾ, ਇਸ ਬਿੱਲ ਦੀ ਹੋਰ ਖਾਸੀਅਤ ਆ, ਜਿੱਦਾਂ ਇਹਦਾ ਫਲ ਲੱਗਾ
ਹਾਂਜੀ ਹਾਂਜੀ
ਹਾਂ
ਉਦੋਂ ਇਹਦੇ ਪੱਤੇ ਹੈ ਨਹੀਂ ਸੀਗੇ, ਤੁਸੀਂ ਕਹਿੰਦੇ
ਹਾਂ
ਹਾਂ, ਕੱਲੇ ਬੇਲੀ ਸੀ।
ਤਾਂ ਬਿੱਲ ਹੀ ਸੀਗੇ।
ਹਾਂ
ਅੱਛਾ, ਫਿਰ ਬਿੱਲ ਹੁਣ ਲੈ ਗਏ ਨੇ ਤਕਰੀਬਨ ਤੇ ਪੱਤੇ ਆ ਗਏ, ਪਲੱਸ ਨਾ ਦੁਬਾਰਾ ਫਲਾਵਰਿੰਗ ਹੋ ਗਈ,
ਹਾਂ,
ਹਾਂ,
ਫੁੱਲ ਫਿਰ ਹਾਂ,
ਫੁੱਲ ਆ ਗਏ ਨੇ।
ਜਦੋਂ ਸਦਾਬਹਾਰ ਨਹੀਂ ਚੱਲੀ ਜਾਂਦਾ ਬਸ ਇਦਾਂ ਹੀ ਆ।
ਅੱਛਾ
ਦੇਖੋ ਲੱਗੇ ਵੀ ਆ, ਹੁਣ ਗਾਂਹ ਹੋ ਗਏ, ਇਹ ਪੱਕ ਕੇ ਡਿੱਗ ਪੈਣੇ, ਉਹਨੇ ਨੂੰ ਦੂਏ ਤਿਆਰ ਹੋ ਜਾਣੇ।
ਅੱਛਾ, ਇਹ ਤੁਸੀਂ ਸ਼ੁਰੂ ਤੋਂ ਜਦੋਂ ਤੋਂ ਦੇਖਿਆ, ਇਹ ਏਡਾ ਕੀ ਆ ਜਾਂ ਨਾ ਵਧਿਆ ਨਾ ਛੋਟਾ ਹੋਇਆ?
ਏਡਾ ਹੀ ਹੈ ਜੀ, ਏਡਾ
ਇੰਨੀਆਂ ਹੀ ਸ਼ਾਖਾਵਾਂ ਸੀ?
ਨਹੀਂ ਨਹੀਂ,
ਅੱਛਾ, ਇਹ ਤੇ ਕੋਈ ਅ, ਅਸਰ ਉਸਰ ਕੋਈ ਇਦਾਂ ਜ਼ਿਆਦਾ ਗਰਮੀ ਵਧੀ ਜਾਂ ਠੰਡ ਪਈ ਦਾ ਕਦੇ ਵੀ ਨਹੀਂ ਹੋਇਆ?
ਕੁਛ ਨਹੀਂ ਹੋਇਆ ਜੀ, ਇੱਦਾਂ ਹੀ ਹੁੰਦਾ ਹਰ ਵਾਰ। ਹਾਂ, ਇੱਦਾਂ ਮੈਂ ਤਾਂ ਇੱਦਾਂ ਹੀ ਦੇਖਦਾ, ਇੱਦਾਂ ਹੀ ਇਹਦਾ ਐ ਨੰਗ ਹੋ ਜਾਂਦਾ ਜਦੋਂ ਪੱਤਝੜ ਆਉਂਦੀ ਆ।
ਹੂੰ ਹੂੰ
ਡੰਡੇ ਹੀ ਰਹਿ ਜਾਂਦੇ।
ਤੇ ਹੁਣ ਦੇਖੋ ਛੋਰਾ ਕਿੰਨਾ ਹੋਇਆ, ਹੁਣ ਵਧੀ ਜਾਣਾ ਇਹਨੇ।
ਨਿੱਕੇ ਨਿੱਕੇ ਪੱਤੇ ਆ, ਨਿੱਕੇ ਨਿੱਕੇ ਫਲ ਆ, ਅਲੱਗ ਜਿਹਾ ਹੀ ਆ ਉੱਦਾਂ।
ਹਾਂ।
ਨਹੀਂ ਤਾਂ ਜਿਹੜੇ ਦੂਸਰੇ ਹਾਈਬ੍ਰਿਡ ਜਾਂ ਉਹਨਾਂ ਦਾ ਪੱਤਾ ਬਹੁਤ ਵੱਡਾ।
ਉਹਨਾਂ ਦੇ ਪੱਤੇ ਵੀ ਵੱਡੇ ਆ।
ਹਾਂ, ਉਹਨਾਂ ਦੇ ਪੱਤੇ ਵੱਡੇ ਨੇ।
ਹਾਂਜੀ ਹਾਂਜੀ।
ਉਹ ਬਜ਼ੁਰਗਾਂ ਨੇ ਮੈਨੂੰ ਦੱਸਿਆ ਸੀ, ਉਹ ਜਿਹੜੇ ਮੈਂ ਤੁਹਾਨੂੰ ਦੱਸਦਾ ਉੱਥੇ ਜਦ ਯੂਨੀਵਰਸਿਟੀ 'ਚ ਪੜ੍ਹਾਉਂਦੇ ਸੀ, ਵੀ ਉਹ ਫੀਮੇਲ ਆ, ਇਹ ਮੇਲ ਆ।
ਹੂੰ ਹੂੰ ਹੂੰ।
ਅੱਛਾ, ਇਹ ਜਿਹੜਾ ਆ ਇਹ ਮੇਲ ਆ ਬਈ, ਸੁਣ ਲਓ, ਇਹ ਮੇਲ ਆ ਜੀ, ਠੀਕ ਆ। ਇਹ ਵੀ ਤੁਹਾਨੂੰ ਜਾਣਕਾਰੀ ਮਿਲੀ ਆ ਵੀ ਇਹ ਮੇਲ ਆ ਕਹਿੰਦੇ, ਜਿਹੜਾ ਦੂਸਰਾ ਉਹ ਫੀਮੇਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਉਹ ਵੱਡਾ, ਹਾਂ, ਉਹ ਕਾਫੀ ਵੱਡਾ ਹੋ ਜਾਂਦਾ। ਬਾਕੀ ਥੋੜਾ ਡਿਵੈਲਪ ਕੀਤਾ ਵੀ ਆ, ਵੈਸੇ ਏਡਾ ਵੱਡਾ ਹੁੰਦਾ ਨਹੀਂ ਸੀਗਾ ਇਹਦਾ ਸਾਈਜ਼। ਇਹਦਾ ਹੁਣ ਅੰਬ ਐਡੇ ਐਡੇ ਬਣਾਤੇ ਆ ਕਰ ਕਰਕੇ। ਚਲੋ ਐਡਾ ਕੁ ਹੋ ਸਕਦਾ ਦੇਸੀ ਅੰਬ ਵੱਧ ਤੋਂ ਵੱਧ। ਇਹ ਵੀ ਇਦਾਂ ਹੀ ਹੌਲੀ ਹੌਲੀ ਕਰੀ ਜਾਂਦੇ ਆ, ਗ੍ਰਾਫਟਿੰਗ ਕਰੀ ਜਾਂਦੇ ਆ, ਕਈ ਕੁਛ ਕਰੀ ਜਾਂਦੇ ਆ। ਭਾਰ ਪ੍ਰੋਡਕਸ਼ਨ ਜ਼ਿਆਦਾ ਆ ਨਾ ਉਹਦੀ, ਭਾਰ ਜ਼ਿਆਦਾ।
ਦੇਖੋ, ਪੰਜਾਬ 'ਚ ਬਿੱਲ ਤੇ ਬਹੁਤ ਲੱਗੀ ਹੈ, ਪਰ ਦੇਸੀ ਬਿੱਲਾਂ ਕਿੱਥੇ ਨੇ ਸਾਨੂੰ ਜ਼ਰੂਰ ਦੱਸਿਓ।
ਹਾਂ।
ਤੇ ਜੇ ਕਿਸੇ ਨੇ ਇਸ ਬਿੱਲ ਦਾ ਬੂਟਾ ਲੈਣਾ ਆ ਤਾਂ ਉਹ ਫਿਰ ਆ ਵੈਦ ਸਾਹਿਬ ਬੈਠੇ ਆ ਸਾਡੇ ਕੋਲ, ਤੇ ਹਕੀਮ ਸਾਹਿਬ ਤੋਂ ਤੁਸੀਂ ਲੈ ਸਕਦੇ ਆ। ਇਹ ਇਹੀ ਡਿਵੈਲਪ ਕਰਨਗੇ ਬੂਟੇ ਤੇ ਇਹੀ ਦੇਣਗੇ।
ਦਸ਼ਮੂਲ ਕਰਕੇ ਇੱਕ ਨਾ ਆਯੁਰਵੈਦ ਦੇ ਵਿੱਚ ਇੱਕ ਬੜੀ ਪ੍ਰਸਿੱਧ ਔਸ਼ਧੀ ਆ, ਉਹਨੂੰ ਦਸ਼ਮੂਲ ਕਹਿੰਦੇ ਆ।
ਹੂੰ
ਦਸ਼ਮੂਲ, ਹਾਂ।
ਔਰ ਇਹ ਔਰਤਾਂ ਨੂੰ ਲਗਭਗ ਕਾਫੀ ਪੁਰਾਣੀਆਂ ਨੂੰ ਤਾਂ ਪਤਾ ਹੀ ਆ। ਦਸ਼ਮੂਲ ਦਾ ਮਤਲਬ ਹੈ ਦਸ ਮੂਲ, ਮਤਲਬ ਮੂਲ ਮਤਲਬ ਜੜ।
ਹੂੰ
ਜਦੋਂ ਦਸ ਜੜੀਆਂ ਬੂਟੀਆਂ ਦੀ ਜੜ੍ਹਾਂ ਪਾ ਕੇ ਬਣਾਈ ਜਾਂਦੀ ਹੈ ਨਾ, ਉਹਨੂੰ ਦਸਮੂਲ ਕਹਿੰਦੇ, ਦਸ਼ਮੂਲ ਕਹਿ ਦਿੰਦੇ ਆ। ਉਹਦੇ ਵਿੱਚ ਬਿੱਲ ਜਿਹੜਾ ਪ੍ਰਧਾਨ ਆ, ਬਿੱਲ ਦੀ ਜਿਹੜੀ ਜੜ੍ਹ ਆ, ਉਹ ਦਸ਼ਮੂਲ ਦੇ ਵਿੱਚ ਇੱਕ ਐਕਟਿਵ ਇੰਗਰੀਡੀਐਂਟ ਆ, ਮਤਲਬ ਟੈਨ ਦੇ ਵਿੱਚੋਂ ਇੱਕ ਮੇਨ ਆ।
ਮੇਨ ਹੈ। ਵਾਹ।
ਦੇਖ ਲਓ, ਇੰਨਾ ਜ਼ਬਰਦਸਤ ਆ ਇਹ। ਇਹ ਦਰਦਾਂ ਨੂੰ ਖਤਮ ਕਰਦਾ, ਇਹ ਇਨਫਲਾਮੇਸ਼ਨ ਨੂੰ ਖਤਮ ਕਰਦਾ। ਹੁਣ ਦਸ਼ਮੂਲ ਦਾ ਮੈਨੂੰ ਯਾਦ ਆਉਣ ਡਿਆ ਨਾ, ਇਹਦੇ ਤਾਂ ਅਣਗਿਣਤ ਫਾਇਦੇ ਆ ਬਿੱਲ ਦੇ, ਤਾਂ ਹੀ ਸ਼ਿਵ ਭਗਵਾਨ ਤੇ ਚੜਾਇਆ ਜਾਂਦਾ। ਇਹ ਇਹ ਮਤਲਬ ਕਿ ਹੈ ਹੀ ਇੰਨਾ, ਮਤਲਬ ਕਿ ਅਨਮੋਲ ਕਹਿ ਲਓ ਜਾਂ ਅੰਮ੍ਰਿਤ ਤੁੱਲ ਕਹਿ ਲਓ।
ਹਾਂ, ਅਨਮੋਲ ਆ ਜਾਣੀ।
ਹਾਂ।
ਇਸ ਦਰਖਤ ਦੇ ਥੱਲੇ ਅਸੀਂ ਬੈਠੇ ਆ, ਕਿੰਨਾ ਕੁ ਪੁਰਾਣਾ ਸਾਨੂੰ ਵੀ ਨਹੀਂ ਪਤਾ। ਪ੍ਰਾਚੀਨ ਮੰਦਿਰ ਆ ਇਹ, ਆਦਿ ਸ਼ਕਤੀ ਮੰਦਿਰ ਪਿੰਡ ਜ਼ਹੂਰੇ ਦੇ ਵਿੱਚ। ਜਦੋਂ ਵੀ ਦਿਲ ਕਰਦਾ ਆ ਤੇ ਫਿਰ ਅਸੀਂ ਸਵਾਮੀ ਜੀ ਦੇ ਕੋਲ ਇਹਨਾਂ ਦੇ ਦਰਸ਼ਨਾਂ ਨੂੰ ਆ ਜਾਈਦਾ, ਇੱਥੇ ਬੈਠੀਦਾ ਆ। ਕੁਦਰਤ ਦੀ ਗੋਦ ਦੇ ਵਿੱਚ ਇਹ ਇਲਾਕੇ ਨੇ। ਵੈਸੇ ਵੀ ਇਸ ਇਲਾਕੇ 'ਚ ਗਰੀਨਰੀ ਬਹੁਤ ਆ, ਦਰਖਤ ਬਹੁਤ ਨੇ। ਸਾਡੇ ਇਲਾਕੇ 'ਚ ਉੱਧਰ ਜਲੰਧਰ ਸਾਈਡ ਇੰਨਾ ਨਹੀਂ ਹੈਗਾ। ਖਾਸ ਤੌਰ 'ਤੇ ਜਿਹੜੇ ਬੂਟੇ ਤੁਹਾਡੇ ਕੋਲ ਆ, ਦੁਰਲੱਭ ਬੂਟੇ ਆ, ਕਿਸਮਾਂ ਜਿਹੜੀਆਂ ਨੇ ਉਹ ਸਾਡੇ ਵੱਲ ਨਹੀਂ ਮਿਲਦੀਆਂ।
ਬਾਕੀ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਨੂੰ ਬਚਾਵੋ, ਇਹਨਾਂ ਚੀਜ਼ਾਂ ਨੂੰ ਬਚਾਉਣਾ ਬਣਦਾ, ਕਿਉਂਕਿ ਜੇ ਅਸੀਂ ਨਹੀਂ ਬਚਾਉਂਦੇ ਤਾਂ ਆਉਣ ਵਾਲਾ ਸਮਾਂ ਜਿਹੜਾ ਆ ਫਿਰ ਉਹ ਸਾਨੂੰ ਮਾਫ ਨਹੀਂ ਕਰੂਗਾ, ਸਾਡੀਆਂ ਪੀੜ੍ਹੀਆਂ ਨੂੰ ਵੀ ਮਾਫ ਨਹੀਂ ਕਰੂਗਾ, ਅਤੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਆ ਉਹ ਸਾਨੂੰ ਲਾਹਨਤਾਂ ਪਾਇਆ ਕਰੂਗੀਆਂ ਕਿ ਸਾਡੇ ਵੱਡੇ ਵਡੇਰਿਆਂ ਨੇ ਕੀਤਾ ਕੀ ਅਕਸਰ, ਉਹ ਸਾਡੇ ਲਈ ਛੱਡ ਕੇ ਕੀ ਗਏ ਆ, ਆ ਕੀ ਕਰ ਗਏ ਨੇ ਦੁਨੀਆ ਦੇ ਵਿੱਚ।
ਬਿਲਕੁਲ ਸਹੀ ਗੱਲ।
ਇਹ ਜੀ ਇੱਕ ਦਿਨ ਇੱਕ ਨੇ ਕਿਸੇ ਨੇ ਮੈਨੂੰ ਵੀ ਸਵਾਲ ਕੀਤਾ ਸੀ ਵੀ ਜੇ ਸਾਡੀ ਸਭਿਅਤਾ ਇੰਨੀ ਵਿਦਵਾਨ ਸੀ ਤੇ ਇਹ ਕਿੱਧਰ ਗਈ ਵਿੱਦਿਆ?
ਜੀ ਹੂੰ ਹੂੰ
ਤੇ ਮੈਂ ਹੀ ਉਹਨੂੰ ਕਿਹਾ, ਫਰਜ਼ ਕੀਤਾ ਮੈਂ ਹੀ ਵਿਦਵਾਨ ਹਾਂ, ਫਰਜ਼ ਕੀਤਾ, ਸੱਚੀ ਨਹੀਂ। ਪਹਿਲਾਂ ਤਾਂ ਮੇਰੀ ਆਕੜ ਆ ਵੀ ਇਹ ਕਿਤੇ ਮੇਰੇ ਬਰਾਬਰ ਨਾ ਹੋ ਜਾਏ।
ਹੂੰ
ਕੁਝ ਬੰਦਿਆਂ 'ਚ ਇਹ ਵੀ ਗੁਣ ਸੀ ਜਿਹਦਾ ਘਾਟ ਦਾ ਘਰ।
ਹੂੰ
ਦੂਜਾ ਹੁਣ ਆਪਾਂ ਹੀ ਹਾਂ ਜੇ ਦੋਨੋਂ, ਤੁਹਾਡੀ ਮੇਰੀ ਉਮਰ ਦਾ ਫਰਕ ਹੈ। ਮੈਂ ਤਾਂ ਤੁਹਾਡੇ ਨਾਲ ਇਹ ਕਹਿਣਾ ਇਹ ਕਿਤੇ ਮੇਰਾ ਸਭ ਕੁਝ ਸਿੱਖ ਕੇ ਮੈਨੂੰ ਫੇਲ ਹੀ ਨਾ ਕਰਦਾ। ਤੇ ਤੁਸੀਂ ਸੋਚਦੇ ਆ ਬੁੜੇ ਜਿਹੇ ਤੋਂ ਕੀ ਲੈਣਾ ਗੱਪਾਂ ਮਾਰਨ ਡਿਆ।
ਹੂੰ।
ਇੱਦਾਂ ਸਾਡੀ ਇਹ ਵਿੱਦਿਆ ਖਰਾਬ ਗਈ। ਨਹੀਂ ਤਾਂ ਵਿੱਦਿਆ ਸਾਡੀ, ਮੇਰਾ ਪੱਕਾ ਯਕੀਨ ਹੈ ਭਈ ਇੰਨੀ ਸ਼ਾਇਦ ਸਾਰੀ ਦੁਨੀਆ 'ਚ ਹੈ ਨਹੀਂ।
ਧੰਨਵਾਦ ਤੁਹਾਡਾ ਦੋਸਤੋ। ਇੱਕ ਵਿਰਾਸਤੀ ਚੀਜ਼ ਹੈ ਪੰਜਾਬ ਦੀ, ਉਹਦੇ ਨਾਲ ਤੁਹਾਨੂੰ ਵਾਬਸਤਾ ਕਰਾ ਰਹੇ ਹਾਂ, ਉਹਦੇ ਨਾਲ ਤੁਹਾਨੂੰ ਜਾਣਕਾਰੀ ਉਹਦੇ ਬਾਰੇ ਦੇ ਰਹੇ ਹਾਂ ਤੁਹਾਨੂੰ। ਅਸੀਂ ਇਹਦੀ ਛਾਂ ਥੱਲੇ ਬੈਠੇ ਇਹਦੀ ਛਾਂ ਦਾ ਆਨੰਦ ਆਨੰਦ ਮਾਣਿਆ ਅਤੇ ਸੱਚ ਜਾਣਿਓ ਭਾਵੇਂ ਗਰਮੀ ਤਾਂ ਹੈਗੀ ਆ ਪਰ ਫਿਰ ਵੀ ਇੱਥੇ ਆਨੰਦ ਆ, ਕਿਉਂਕਿ ਸੁਗੰਧ ਆ ਰਹੀ ਆ ਅਤੇ ਆਪਣੇ ਆਪ ਨੂੰ ਇੱਕ ਰਿਲੀਫ ਜਿਹੀ ਫੀਲ ਹੋ ਰਹੀ,
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਹਦੀ ਮਹਿਕ ਹੀ ਇੰਨੀ ਸੋਹਣੀ ਹੈ ਨਾ। ਅਤੇ ਮੈਂ ਇਹ ਕਹਿੰਦਾ ਹੁੰਦਾ ਵੀ ਜੇ ਤੁਸੀਂ ਬੂਟਾ ਕੋਈ ਨਹੀਂ ਵੀ ਵਰਤਣਾ ਨਾ, ਜ਼ਰੂਰੀ ਨਹੀਂ ਹੈ ਕਿ ਤੁਸੀਂ ਘਰ ਦੇ ਵਿੱਚ ਅਸ਼ਵਗੰਧਾ ਲਾਈ ਆ, ਤੁਸੀਂ ਤੁਲਸੀ ਲਾਈ ਆ, ਤੁਸੀਂ ਕੋਈ ਕਰੀ ਪੱਤਾ ਵਗੈਰਾ ਲਾਇਆ ਆ ਤਾਂ ਉਹ ਵਰਤਣਾ ਹੀ ਵਰਤਣਾ। ਮੈਂ ਕਹਿੰਦਾ ਨਾ ਵਰਤੋ, ਲਾ ਤਾਂ ਲਵੋ, ਉਹਦੀ ਹਵਾ ਤਾਂ ਤੁਹਾਨੂੰ ਆਏਗੀ ਨਾ, ਤੁਹਾਡੇ
ਇਹ
ਹਵਾ ਆਏਗੀ।
ਘਰ 'ਚ ਉਹਦੀ ਮਹਿਕ ਤਾਂ ਬਿਖਰੇਗੀ ਨਾ।
ਇਹ ਮੈਂ ਦੁਬਾਰਾ ਫੇਰ ਕਹਿਣ ਲੱਗਾ ਜੀ, ਜਿਨ੍ਹਾਂ ਨੂੰ ਅਸੀਂ ਪਾਊਡਰ ਬਣਾ ਕੇ ਜਾਂ ਕਾੜ੍ਹੇ ਬਣਾ ਕੇ ਲੈਂਦੇ ਹਾਂ, ਉਸ ਪੌਦੇ ਕੋਲ ਸਾਹ ਲੈਣਾ ਵੀ ਉਹੀ ਆਰਾਮ ਮਿਲਦਾ।
ਜੀ ਜੀ। ਹੂੰ
ਹੂੰ ਬਿਲਕੁਲ।
ਹੂੰ।
ਨਹੀਂ, ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ।
ਸੋ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਉਣ ਵਾਲਾ ਸਮਾਂ ਜਿਹੜਾ ਆ ਸਾਉਣ ਮਹੀਨਾ, ਅਸੀਂ ਫੇਰ ਉਸੇ ਗੱਲ 'ਤੇ ਆਵਾਂਗੇ ਕਿ ਤੁਸੀਂ ਜੇਕਰ ਤੁਹਾਨੂੰ ਬੂਟੇ ਲਾਓ ਤਾਂ ਫਿਰ ਬਿੱਲ ਦੇ ਬੂਟੇ ਜ਼ਰੂਰ ਲਾਈਓ, ਅਤੇ ਹੋ ਸਕੇ ਤਾਂ ਕਿਤੇ ਦੇਸੀ ਬਿੱਲ ਹੋਵੇ ਤਾਂ ਫਿਰ ਉਹਦੇ ਲਾਓ ਜ਼ਿਆਦਾ ਅਤੇ ਉਹਨੂੰ ਵਧਾਓ। ਅਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਉਹ ਜਿੱਥੇ ਵੀ ਕਿਤੇ ਬੂਟੇ ਲਾਉਣਗੀਆਂ, ਆਉਣ ਵਾਲੇ ਸਮੇਂ 'ਚ ਪੰਚਾਇਤਾਂ ਲਾ ਰਹੀਆਂ, ਹੁਣ ਇਹ ਕੰਮ ਚੱਲਦਾ ਪਿਆ, ਲੋਕ ਜਾਗਰੂਕ ਹੋ ਰਿਹਾ ਹੌਲੀ ਹੌਲੀ, ਯਾਰ ਇਹ ਇਹੋ ਜਿਹੇ ਵਿਰਾਸਤੀ ਬੂਟੇ ਜ਼ਰੂਰ ਬਚਾਓ। ਅਸੀਂ ਤੁਹਾਨੂੰ ਇਹੀ ਬੇਨਤੀ ਕਰਾਂਗੇ। ਤਾਂ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੋਵੇ ਤਾਂ ਤੁਸੀਂ ਸ਼ੇਅਰ ਕਰ ਦਿਓ ਅਤੇ ਲਾਈਕ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ ਜੀ। ਅਤੇ ਬਾਕੀ ਚੈਨਲ, ਹਾਂਜੀ, P R Punjab ਚੈਨਲ ਦੇ ਉੱਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਵਾਲਿਆਂ ਨੂੰ ਸਪੋਰਟ ਜ਼ਰੂਰ ਕਰੋ, ਲਾਈਕ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬ ਦਈਓ ਤੇ ਲਾਈਕ ਵਾਲਾ ਤੁਸੀਂ ਦੱਬ ਹੀ ਦੇਣਾ, ਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਲਓ ਤੇ ਫੋਲੋ ਜ਼ਰੂਰ ਕਰ ਲਓ, ਤੇ ਸਾਡੇ ਇੰਸਟਾਗ੍ਰਾਮ ਪੇਜ ਤੇ ਫੇਸਬੁੱਕ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।